ਇਹਨਾਂ ਨੂੰ ਅਸੀਂ ਸਧਾਰਨ ਹੀ ਮਸਾਲੇ ਸਮਝਦੇ ਹਾਂ, ਪਰ ਅਸਲ 'ਚ ਇਸ 'ਚ ਕਿਸੇ ਵੱਧ ਗੁਣਕਾਰੀ ਹੁੰਦੀ ਹੈ। ਅਜਿਹੀ ਚੀਜ਼ ਹੈ ਇਲਾਇਚੀ। ਇਸ ਨੂੰ ਖੜੇ ਮਸਾਲੇ 'ਚ ਵਰਤਿਆ ਜਾਂਦਾ। ਇਲਾਇਚੀ ਦੀ ਚਾਹ ਵਾਲੇ ਸ਼ੌਕੀਨ ਦੀ ਮੌਜ ਹੈ। ਜੇ ਤੁਸੀਂ ਨਾ ਜਾਣਦੇ ਹੋ ਕਿ ਨਿੱਕੀ ਜਿਹੀ ਦਿਖਣ ਵਾਲੀ ਇਲਾਇਚੀ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਜੜ੍ਹਾਂ ਤੋਂ ਖਤਮ ਕਰ ਦਿੰਦੀ ਹੈ, ਤਾਂ ਤੁਹਾਨੂੰ ਇਸੇ ਬਾਰੇ ਦੱਸਦੇ ਹਾਂ। ਤੁਹਾਨੂੰ ਦੱਸਦੇ ਹਾਂ ਕਿ ਕਿੰਨਾਂ ਬਿਮਾਰੀਆਂ ਨੂੰ ਸਭ ਤੋਂ ਵੱਧ ਇਲਾਇਚੀ ਦੂਰ ਕਰਦੀ ਹੈ। ਇਹਨਾਂ ਬਿਮਾਰੀਆਂ ਵਿੱਚੋਂ ਹੈ ਸ਼ੂਗਰ। ਸ਼ੂਗਰ ਪੀੜਤਾਂ ਦੀ ਗਿਣਤੀ ਭਾਰਤ ਵਿੱਚ ਲਗਾਤਾਰ ਵੱਧ ਰਹੀ ਹੈ। ਸ਼ੂਗਰ ਕੰਟਰੋਲ ਕਰਨ ਦੇ ਕਈ ਤਰੀਕੇ ਨੇ, ਜਿਨ੍ਹਾਂ ਵਿੱਚੋਂ ਇਲਾਇਚੀ ਦਾ ਸੇਵਨ ਇੱਕ ਹੈ। ਇਲਾਇਚੀ ਸ਼ੂਗਰ ਸੰਬੰਧੀ ਇੱਕ ਅਧਿਐਨ ਕੀਤਾ ਗਿਆ। ਇਸ ਵਿੱਚ ਚੂਹਿਆਂ ਨੂੰ ਕੁਝ ਭੋਜਨ ਦੇ ਨਾਲ ਇਲਾਇਚੀ ਪਾਊਡਰ ਖਵਾਇਆ ਗਿਆ। ਨਤੀਜਾ ਸਾਹਮਣੇ ਆਇਆ ਕਿ ਉਹਨਾਂ ਦਾ ਸ਼ੂਗਰ ਕੰਟਰੋਲ ਹੋ ਗਿਆ। ਜੇਕਰ ਇਲਾਇਚੀ ਦਾ ਪਾਣੀ ਪੀਤਾ ਜਾਵੇਗਾ ਤਾਂ ਬਹੁਤ ਫਾਇਦਾ। ਸ਼ੂਗਰ ਤੋਂ ਬਾਅਦ ਬੀਪੀ ਦੀ ਸਮੱਸਿਆ ਵੀ ਹਰ ਘਰ ਵਿੱਚ ਹੁੰਦੀ ਹੈ ਤੇ ਇਹ ਇਲਾਇਚੀ ਇੱਥੇ ਕਮਾਲ ਦਿਖਾਉਂਦੀ ਹੈ। ਤੇ ਇਸ ਤੋਂ ਇਲਾਵਾ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਵੀ ਇਲਾਇਚੀ ਦੂਰ ਕਰਦੀ ਹੈ। ਇਲਾਇਚੀ ਵਿੱਚ ਮੌਜੂਦ ਐਂਟੀ ਇਨਫਲੇਮੇਟਰੀ ਗੁਣ ਦਿਲ ਦੀਆਂ ਮਾਸਪੇਸ਼ੀਆਂ ਦੀ ਸੋਜ ਘਟਾਉਂਦੇ ਨੇ, ਜਿਸ ਨਾਲ ਸਿਹਤ ਸਹੀ ਰਹਿੰਦੀ ਹੈ।